ਜੀ ਹਾਂ, ਤੁਹਾਨੂੰ ਦੱਸ ਦਈਏ ਵੀ ਕਿੱਦਾਂ ਦਾ ਰਹੇਗਾ ਤੁਹਾਡੇ ਲਈ ਸਾਲ ਦੋ ਹਜ਼ਾਰ ਪੱਚੀ। ਜਿਵੇਂ ਕਿ ਭਵਿੱਖਬਾਣੀ ਕੀਤੀ ਗਈ ਹੈ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਮਨੁੱਖਤਾ ਨੂੰ ਬਹੁਤ ਵੱਡਾ ਘਾਟਾ ਪੈਣ ਵਾਲਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਆਮ ਇਨਸਾਨ ਦੇ ਜੀਵਨ ਤੇ ਕੀ ਕੀ ਘਟਨਾਵਾਂ ਬੀਤ ਸਕਦੀਆਂ ਹੈ। ਬਾਬਾ ਵੇਂਗਾ ਵੱਲੋਂ ਦਾਅਵਾ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ ਹੋ ਸਕਦੀ ਹੈ ਤਬਾਹ। ਪਹਿਲਾਂ ਵੀ ਇਸ ਮਹਿਲਾ ਦੀਆਂ ਭਵਿੱਖਬਾਣੀਆਂ ਹੋਈਆਂ ਕਿਤੇ ਨਾ ਕਿਤੇ ਸੱਚ। ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ, ਦੋ ਹਜ਼ਾਰ ਪੱਚੀ ਜੋ ਅੱਜ ਦੀ ਸਵੇਰ ਚੜ੍ਹੀ ਹੈ। ਸੋ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ city home ਪਰਿਵਾਰ ਵੱਲੋਂ, ਆਤਮਾ ਚੈਨਲ ਵੱਲੋਂ ਔਰ ਚਿੰਤਪੁਰਨੀ ਲਾਈਵ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਸੋ ਗੱਲ ਕਰਾਂਗੇ ਖਬਰਾਂ ਦੇ ਨਾਲ। ਗੱਲ ਕਰਨੀ ਤੁਹਾਡੇ ਨਾਲ ਜੋ ਗੱਲ ਕਰਨ ਲੱਗੇ ਹਾਂ, ਉਹ ਇੱਕ ਐਸੀ ਮਹਿਲਾ ਦੀ ਗੱਲ ਹੈ ਵੀ ਜੋ ਬਾਬਾ ਵੇਂਗਾ ਦੇ ਨਾਂ ਤੋਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਔਰ ਉਹਨਾਂ ਦੀ ਜੋ ਭਵਿੱਖਬਾਣੀਆਂ ਨੇ ਉਹ ਵੀ ਲਗਾਤਾਰ ਉਹ ਸੱਚ ਹੁੰਦੀਆਂ ਜਾਪਦੀਆਂ ਨੇ। ਜਿਵੇਂ ਕਿ ਜੋ ਬਾਬਾ ਵੇਂਗਾ ਵੈ, ਉਹਨਾਂ ਦਾ ਜੋ ਕਹਿਣ ਦੇ ਅਨੁਸਾਰ ਸੀ, ਚਾਹੇ ਉਹ ਸਟੈਲਨ ਦੀ ਮੌਤ ਹੋਵੇ ਜਾਂ ਰਾਜਕੁਮਾਰੀ ਡਾਇਨਾ ਦੀ ਮੌਤ ਹੋਵੇ ਜਾਂ ਦੋ ਹਜ਼ਾਰ ਚਾਰ ਦੇ ਵਿੱਚ ਜੋ ਸੁਨਾਮੀ ਆਈ ਜਾਂ ਫਿਰ ਉਹਦੀ ਗੱਲ ਹੋਵੇ, ਔਰ ਇੱਦਾਂ ਦੀਆਂ ਕਈ ਅਣਗਿਣਤ ਐਸੀਆਂ ਭਵਿੱਖਬਾਣੀਆਂ ਨੇ ਜਿਹੜੀਆਂ ਬਾਬਾ ਵੇਂਗਾ ਦੀਆਂ ਸੱਚ ਹੁੰਦੀਆਂ ਜਾਪਦੀਆਂ ਨੇ। ਸੋ ਤੁਹਾਨੂੰ ਦੱਸ ਦਈਏ ਵੀ ਦੁਨੀਆ ਦੀ ਮਸ਼ਹੂਰ ਜੋ ਬਾਬਾ ਵੇਂਗਾ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਮਨੁੱਖਤਾ ਦੇ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਹੈ, ਜੋ ਇਸ ਸਮੇਂ ਸੁਰਖੀਆਂ ਵਿੱਚ ਹੈ। ਪਿਛਲੇ ਸਮੇਂ ਤੋਂ ਇਹਨਾਂ ਵੱਲੋਂ ਕੀਤੀ ਗਈ ਭਵਿੱਖਬਾਣੀ ਸੱਚਾਈ ਦੇ ਨੇੜੇ ਹੀ ਰਹੀਆਂ ਨੇ, ਜੋ ਪਿਛਲਾ ਪਿਛਲੇ ਸਮੇਂ ਦੌਰਾਨ ਅਸੀਂ ਜੋ ਦੇਖਦੇ ਆ ਰਹੇ ਹਾਂ। ਤੇ ਹੁਣ ਨਵਾਂ ਸਾਲ ਸ਼ੁਰੂ ਹੋ ਗਿਆ। ਜੋਤਸ਼ੀਆਂ ਅਤੇ ਜੋ ਮਾਹਰਾਂ ਦੇ ਮੁਤਾਬਕ ਨਵਾਂ ਸਾਲ ਦੋ ਹਜ਼ਾਰ ਪੱਚੀ ਕਾਫੀ ਡਰਾਵਣਾ ਹੋ ਸਕਦਾ ਹੈ। ਸੋ ਬਾਬਾ ਵੇਂਗਾ ਵੱਲੋਂ ਦੋ ਹਜ਼ਾਰ ਪੱਚੀ ਬਾਰੇ ਕੀਤੀ ਭਵਿੱਖਬਾਣੀ ਅਨੁਸਾਰ ਨਵੇਂ ਸਾਲ ਦੇ ਵਿੱਚ ਮਨੁੱਖਾਂ ਲਈ ਇੱਕ ਵੱਡਾ ਖਤਰਾ ਹੋਣ ਵਾਲਾ ਹੈ, ਜਾਂ ਇੱਦਾਂ ਵੀ ਕਹਿ ਸਕਦੇ ਹਾਂ ਕਿ ਸਭ ਕੁਝ ਖਤਮ ਹੋਣ ਵਾਲਾ ਹੈ। ਉਹਨਾਂ ਅਨੁਸਾਰ ਇਸ ਦਾ ਮੁੱਖ ਕਾਰਨ ਹੈ ਯੂਰਪ ਦੇ ਵਿੱਚ ਭਿਆਨਕ ਜੰਗ। ਉਹਨਾਂ ਦੇ ਅਨੁਸਾਰ ਇਸ ਦਾ ਮੁੱਖ ਕਾਰਨ ਯੂਰਪ ਦੇ ਵਿੱਚ ਭਿਆਨਕ ਜੰਗ ਅਤੇ ਸਿਆਸੀ ਅਸਥਿਰਤਾ ਦੀ ਸੰਭਾਵਨਾ ਹੋ ਸਕਦੀ ਹੈ, ਜੋ ਅੱਜ ਦੁਨੀਆ ਦੇ ਹਰ ਦੇਸ਼ ਦੇ ਵਿੱਚ ਫੈਲੀ ਹੋਈ ਹੈ। ਆਬਾਦੀ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਜਾਏਗੀ। ਬਾਬਾ ਵੇਂਗਾ ਅਨੁਸਾਰ ਦੋ ਹਜ਼ਾਰ ਪੱਚੀ ਵਿੱਚ ਪੂਰੇ ਯੂਰਪ ਦੇ ਵਿੱਚ ਸੌ ਸਾਲ ਪੁਰਾਣੀ ਖਤਰਨਾਕ ਬਿਮਾਰੀ ਜੋ ਪਲੇਗ ਹੈ, ਉਹ ਦੁਬਾਰਾ ਆਉਣ ਦੇ ਆਸਾਰ ਹੋ ਸਕਦੇ ਨੇ। ਜੋ ਬਾਬਾ ਵੇਂਗਾ ਵੱਲੋਂ ਕਿਹਾ ਵੀ ਪਲੇਗ ਵਰਗੀ ਬਿਮਾਰੀ ਮੁੜ ਆ ਸਕਦੀ ਹੈ। ਸੋ ਜਿਸ ਕਾਰਨ ਇਹ ਬਿਮਾਰੀ ਪੂਰੀ ਦੁਨੀਆ ਵਿੱਚ ਕਰੋਨਾ ਵਾਂਗ ਫੈਲ ਸਕਦੀ ਹੈ ਅਤੇ ਲੱਖਾਂ ਲੋਕਾਂ ਦੀ ਮੌਤ ਇਸ ਨਾਲ ਹੋ ਸਕਦੀ ਹੈ। ਸੋ ਇਹ ਬਹੁਤ ਵੱਡਾ ਘਾਟਾ ਜੋ ਦਰਸਾਇਆ ਗਿਆ ਉਹਨਾਂ ਦੀ ਭਵਿੱਖਬਾਣੀ ਦੇ ਵਿੱਚ। ਇਸ ਲਈ ਬਾਬਾ ਵੇਂਗਾ ਨੇ ਦਾਅਵਾ ਕੀਤਾ ਹੈ ਕਿ ਅਗਲੇ ਸਾਲ ਵਿਨਾਸ਼ ਦੀ ਸ਼ੁਰੂਆਤ ਵੀ ਹੋ ਸਕਦੀ ਹੈ। ਉੱਨੀ ਸੌ ਛਿਆਨਵੇਂ ਵਿੱਚ ਆਪਣੀ ਮੌਤ ਤੋਂ ਪਹਿਲਾਂ ਬਾਬਾ ਵੇਂਗਾ ਨੇ ਸਾਲ ਪੰਜਾਹ ਹਜ਼ਾਰ ਉਨਾਸੀ ਤੱਕ ਦੀ ਭਵਿੱਖਬਾਣੀਆਂ ਕੀਤੀਆਂ ਸਨ ਅਤੇ ਹੁਣ ਤੱਕ ਉਹਨਾਂ ਦੀਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਸੱਚ ਹੋ ਚੁੱਕੀਆਂ ਨੇ। ਜਿਵੇਂ ਕਿ ਉਹਨਾਂ ਨੇ ਦੋ ਹਜ਼ਾਰ ਇੱਕ ਵਿੱਚ ਅਮਰੀਕਾ ਵਿੱਚ ਨੌ ਗਿਆਰਾਂ ਦੇ ਹਮਲੇ ਬਾਰੇ ਵੀ ਜ਼ਿਕਰ ਕੀਤਾ ਸੀ, ਉਹ ਵੀ ਸੱਚ ਹੋ ਗਿਆ। ਕਿਹਾ ਸੀ ਕਿਹਾ ਜਾ ਰਿਹਾ ਸੀ ਵੀ ਸਟੀਲ ਦੇ ਪੰਛੀਆਂ ਦੇ ਹਮਲੇ ਤੋਂ ਬਾਅਦ ਡਿੱਗ ਜਾਣਗੀਆਂ ਬਿਲਡਿੰਗਾਂ ਜੋ ਵੱਡੀਆਂ ਵੱਡੀਆਂ, ਔਰ ਇਦਾਂ ਹੀ ਅਮਰੀਕਾ ਦੇ ਵਿੱਚ ਹੋਇਆ। ਸੋ ਉੱਨੀ ਸੌ ਉਨਾਨਵੇਂ ਨੱਬੇ ਦੇ ਵਿੱਚ ਸੋਵੀਅਤ ਯੂਨੀਅਨ ਦੇ ਟੁੱਟਣ ਦੀ ਭਵਿੱਖਬਾਣੀ ਵੀ ਸੱਚ ਹੋ ਚੁੱਕੀ ਹੈ। ਸੋ ਇਦਾਂ ਦੀਆਂ ਕਈ ਭਵਿੱਖਬਾਣੀਆਂ ਨੇ ਜੋ ਬਾਬਾ ਵੇਂਗਾ ਵੱਲੋਂ ਲਗਾਤਾਰ ਕੀਤੀਆਂ ਗਈਆਂ ਸੀਗੀਆਂ, ਕਿਉਂਕਿ ਉਹ ਆਪਣੇ ਮਰਨ ਉਪਰੰਤ ਜਦੋਂ ਉਹਨਾਂ ਦੀ ਡੈਥ ਹੋਈ ਹੈ, ਉਹਨਾਂ ਦਾ ਸਵਰਗਵਾਸ ਹੋਇਆ, ਉਹਨਾਂ ਨੇ ਉਸ ਤੋਂ ਪਹਿਲਾਂ ਹੀ ਇਹ ਚੀਜ਼ਾਂ ਪੰਜਾਹ ਹਜ਼ਾਰ ਅੱਸੀ ਤੱਕ, ਹੁਣ ਕਿਉਂਕਿ ਦੋ ਹਜ਼ਾਰ ਪੱਚੀ ਜੋ ਸਾਲ ਚੱਲ ਰਿਹਾ, ਉਹਨਾਂ ਨੇ ਪੰਜਾਹ ਹਜ਼ਾਰ ਉਨਾਸੀ ਅੱਸੀ ਤੱਕ ਪਹਿਲਾਂ ਹੀ ਭਵਿੱਖਬਾਣੀਆਂ ਸਾਰੀਆਂ ਲਿਖਤ ਰੂਪ ਦੇ ਵਿੱਚ ਆਪਣੀ ਕਿਤਾਬ ਦੇ ਵਿੱਚ ਦਰਜ ਕੀਤੀਆਂ ਜਾਂ ਲੋਕਾਂ ਨੂੰ ਦੱਸ ਕੇ ਜੋ ਦਰਜ ਕੀਤੀਆਂ, ਕਿਉਂਕਿ ਆਪ ਤਾਂ ਉਹ ਨਜ਼ਰ ਤੋਂ ਵਾਂਝੇ ਸੀਗੇ, ਨਜ਼ਰ ਨਹੀਂ ਸੀ ਆਉਂਦਾ ਉਹਨਾਂ ਨੂੰ, ਪਰ ਉਹ ਬੋਲਣ ਦੇ ਵਿੱਚ ਸਕਸ਼ਮ ਸੀਗੇ, ਸੋਚਣ ਦੇ ਵਿੱਚ ਸਕਸ਼ਮ ਸੀਗੇ। ਸੋ ਉਹਨਾਂ ਨੇ ਇਹੋ ਜਿਹੀਆਂ ਭਵਿੱਖਬਾਣੀਆਂ ਨੇ ਜੋ ਆਪਣੇ ਤੱਕ ਦਰਜ ਕੀਤੀਆਂ ਹੋਈਆਂ, ਸੰਭਾਲ ਕੇ ਰੱਖੀਆਂ ਹੋਈਆਂ ਸੀ। ਸੋ ਤੁਹਾਡੇ ਤੱਕ ਅਸੀਂ ਇਹ ਜ਼ਾਹਰ ਕਰ ਰਹੇ ਹਾਂ ਵੀ ਬਾਬਾ ਵੇਂਗਾ ਵੱਲੋਂ ਕਿਹਾ ਜਾ ਰਿਹਾ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਮਨੁੱਖਤਾ ਲਈ ਕੋਈ ਚੰਗੀ ਖਬਰ ਨਹੀਂ ਹੋਵੇਗੀ। ਸੋ ਇਦਾਂ ਦੀਆਂ ਚਰਚਾ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਧੰਨਵਾਦ। ਜੈ ਹਿੰਦ, ਜੈ ਭਾਰਤ।